ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy Farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਪੱਟੀ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਨਵਾਂ ਪੁਲ ਕੋਟ ਬੁੱਢਾ, ਇੱਥੇ ਤੁਸੀਂ ਜਿਹੜਾ ਫਾਰਮ ਤੇ ਵਿਜ਼ਿਟ ਕਰ ਸਕਦੇ ਜੋ। ਤਰੀਕ ਹੈਗੀ ਸੱਜਣੋ ਅੱਜ 23/6/2025, ਤਕਰੀਬਨ ਜਿਹੜਾ ਸ਼ਾਮ ਦਾ ਸਮਾਂ ਹੋ ਗਿਆ। ਤੇ ਅੱਜ ਤੁਹਾਨੂੰ ਦਿਖਾਉਣੇ ਆ ਆਪਾਂ ਤਿੰਨ ਮੱਝਾਂ ਜਿਹੜੀਆਂ ਬਿਲਕੁਲ ਜਾਇਜ਼ ਰੇਟ ਦੇ ਵਿੱਚ ਝੋਟੀਆਂ ਹੋਣਗੀਆਂ, ਪਹਿਲਣਾ, ਦੂਜਣਾ, ਤੀਜਣਾ, ਕੋਈ ਪੁਰਾਣੀ ਮੱਝ ਨਹੀਂ ਇਹਨਾਂ ਵਿੱਚ ਹੋਊਗੀ। ਬਾਕੀ ਸੱਜਣੋ ਨਰਖ ਪਰਖ ਤੁਸੀਂ ਆਪਦੀ ਆਪ ਕਰਨੀ ਆ। ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਲੈ ਕੇ ਜਾਇਆ ਕਰੋ ਤੇ ਗੱਭਣ ਪਸ਼ੂ ਨੂੰ ਤਿੱਪ ਕੇ ਲੈ ਕੇ ਜਾਇਆ ਕਰੋ। ਬਾਕੀ ਜੇ ਕੋਈ ਸੱਜਣ ਗਰੰਟੀ ਦਿੰਦਾ ਤਾਂ ਤੁਸੀਂ ਉੱਤੇ ਜਿਹੜਾ ਆਪਦੀ ਤਸੱਲੀ ਖੁਦ ਕਰਨੀ ਆ। ਤੇ ਕਰਦੇ ਆ ਆਪਾਂ ਗੱਲਬਾਤ ਹੀਰੇ ਵੀਰ ਨਾਲ। ਹਾਂਜੀ ਹੀਰੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਚੜ੍ਹਦੀ ਕਲਾ।
ਵਧੀਆ। ਕਿੱਦਾਂ ਰਿਹਾ ਪਿਛਲੀ ਵੀਡੀਓ ਦਾ ਰਿਸਪੌਂਸ ਹੀਰੇ ਵੀਰ?
ਹਾਂਜੀ ਹਾਂਜੀ, ਬਹੁਤ ਵਧੀਆ।
ਬਹੁਤ ਵਧੀਆ। ਵੇਖੇ ਸਾਰੇ ਪਸ਼ੂ?
ਹਾਂਜੀ ਹਾਂਜੀ।
ਠੀਕ ਆ ਜੀ।
ਭਾਅ ਜਾਇਜ਼ ਵਿਕਣਾ ਜੀ।
ਭਾਅ ਵਿਕਣਾ, ਬਿਲਕੁਲ ਜੀ, ਰੇਟ ਵਿਕਦਾ ਵਾ।
ਹਾਂਜੀ।
ਤੇ ਬਾਕੀ ਪਸ਼ੂ ਤਕਰੀਬਨ ਜਿਹੜੇ ਬਿਲਕੁਲ ਜਾਇਜ਼ ਰੇਟ ਤੇ ਹੁੰਦੇ ਆ ਵੀਰ ਦੇ।
ਹਾਂਜੀ ਹਾਂਜੀ।
ਤੇ ਕਰੀਏ ਆਪਾਂ ਪਹਿਲੇ ਇੱਕ ਨੰਬਰ ਤੋਂ ਸਟਾਰਟ।
ਇਹ ਭਾਈ ਸੁਬਾਹ ਸੂਈ ਹੋਈ ਆ।
ਸਵੇਰ ਦੀ ਸੂਈ ਆ ਜੀ।
ਮੂੰਹੋਂ ਚੌਗੀ ਜੇ।
ਮੂੰਹੋਂ ਚਾਰ ਦੰਦ ਆ।
ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
LDF ਵਾਲਿਆਂ ਦੀ ਜੀ।
ਦਾਰੇ ਦੀ ਜੇ।
ਦਾਰੇ ਦੀ ਧੀ ਆ।
ਹਾਂਜੀ।
ਠੀਕ ਆ ਜੀ। ਪਿੱਛੇ ਕੀ ਆ ਗਿਆ ਜੀ?
ਪਿੱਛੇ ਮੇਲ ਕਾਫ ਕੱਟਾ।
ਮੇਲ ਕਾਫ ਆ ਗਿਆ। ਚੰਗਾ ਕੱਟਾ ਵੀ ਚਲੋ। ਵੈਸੇ ਸੀਮਨ ਦਾ ਕਿ ਕਿਸ ਤਰ੍ਹਾਂ ਦੱਸਿਆ ਕੁਛ?
ਸੀਮਨ ਦਾ, ਹਾਂਜੀ।
ਸੀਮਨ ਦਾ ਵਾ।
ਇਹ ਕੋਈ 10 26 99 ਦਾ ਕੁਛ ਏਦਾਂ।
10 26 99 ਏਦਾਂ ਕੁਛ ਨੰਬਰ ਦੱਸਿਆ ਸੀਗਾ ਉਹਨਾਂ। ਬਾਕੀ ਝੋਟੀ ਬਹੁਤ ਸੋਹਣੀ ਸੱਜਣੋ, ਹੀਰਾ ਵਾ, ਸਿੰਗੀ ਬਾਕਮਾਲ ਆ, ਬਹੁਤ ਸੋਹਣੀ ਸਿੰਗੀ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਤੇ ਠੰਡੀ ਸੀਲ ਆ।
ਠੰਡੀ ਸੀਲ ਬੜੀ ਹੈ ਜੀ।
ਤੇ ਮੂੰਹ ਮਾ ਫੜ ਕੇ ਹੀਰਾ ਜਿਹਾ ਦਿਖਾ ਇਹਦਾ ਇੱਕ ਵਾਰੀ। ਆਹ ਦੇਖੋ ਜੀ।
ਚਲੋ।
ਬਿਲਕੁਲ ਜੀ, ਆਹ ਦੰਦ ਵੀ ਤੁਸੀਂ ਦੇਖ ਸਕਦੇ। ਮੂੰਹੋਂ ਛਿੱਗੀ ਕਿ ਚੌਗੀ ਹੈ ਜੀ?
ਚੌਗੀ ਹੈ।
ਚੌਗੀ ਆ ਜੀ। ਬਹੁਤ ਸੋਹਣੀ ਝੋਟੀ ਆ, ਚੰਗਾ ਕੱਦ ਕਾਠ ਹੈ ਝੋਟੀ ਦਾ ਤੇ ਥਣ ਲੇਵਾ ਜਿਹੜਾ ਉਹ ਵੀ ਬਹੁਤ ਸੋਹਣਾ, ਬਿਊਟੀ ਪੱਖ ਵੀ ਚੰਗਾ। ਬਾਕੀ ਅੱਜ ਸਵੇਰੇ ਜਿਹੜੀ ਤਕਰੀਬਨ ਮਾਰਨਿੰਗ ਟਾਈਮ ਸੂਈ ਆ, ਜੇਰ ਜੂਰ ਪੈ ਗਈ ਪ੍ਰੋਪਰ?
ਹਾਂਜੀ ਹਾਂਜੀ, ਪ੍ਰੋਪਰ ਜੀ।
ਪ੍ਰੋਪਰ ਜੇਰ ਪੈ ਗਈ ਆ ਤੇ ਵੰਡ ਸਪੇਸ ਚੰਗੀ ਥਣਾਂ ਦੀ, ਕੱਦ ਕਾਠ ਵੀ ਬਹੁਤ ਚੰਗਾ ਤੇ ਜੰਮੀ ਪਲੀ ਆ ਝੋਟੀ, ਕੋਈ ਸ਼ੱਕ ਨਹੀਂ ਆ।
ਹਾਂ, ਕੱਦ ਕਾਠ ਬਹੁਤ ਚੰਗਾ। ਹਾਂਜੀ।
ਆ ਤੁਹਾਨੂੰ ਝਾਤ ਮਰਾਉਣੇ ਲੇਵੇ ਤੇ। ਅਜੇ ਵੇਖੋ ਸੱਜਣੋ, ਪਹਿਲਾ ਦਿਨ ਆ, ਕਿੰਨੀ ਸੋਹਣੀ ਬਣੀ ਆ। ਤੇ ਜਿਵੇਂ ਜਿਵੇਂ
ਚਵਾਈਆਂ ਚੁਈਆਂ ਜਦੋਂ ਹੋ ਗਈਆਂ ਮੰਨ ਲਓ, ਉਦੋਂ ਤੇ ਇਹਨੇ ਤੁਹਾਨੂੰ ਪਤਾ ਹੋਰ ਨਿਖਰਨਾ।
ਜਿਵੇਂ ਜਿਵੇਂ ਹੀਰਾ ਸਿਆਂ ਦਿਨ ਆਉਣਗੇ ਨਾ ਪਸ਼ੂ ਦੇ, ਉਵੇਂ ਆਹ ਦੇਖੋ ਜੀ, ਠੰਡੀ ਸੀਲ ਬਹੁਤ ਜ਼ਿਆਦੀ, ਇਹ ਨਹੀਂ ਕਿ ਪਲੂਣ ਆ ਵੀ ਇਹ ਤੰਗ ਕਰੂਗੀ।
ਬਹੁਤ ਠੰਡੀ ਸੀਲ ਆ, ਇਹ ਨਹੀਂ ਗਾ ਵੀ ਇਹ ਕੋਈ ਛੜਾ ਮਾਰੀ ਜਾਊਗੀ ਨਾ।
ਆਹ ਦੇਖੋ ਬਿਨਾਂ ਬੱਚੇ ਤੋਂ ਵੀ ਤੇ ਬਹੁਤ ਚੰਗੀ ਝੋਟੀ ਆ।
ਕੋਈ ਸ਼ੱਕ ਨਹੀਂ ਝੋਟੀ ਦੇ ਵਿੱਚ, ਕੱਦ ਕਾਠ ਚੰਗਾ, ਹਾਈਟ ਚੰਗੀ। ਜਿਵੇਂ ਜਿਵੇਂ ਸੂਈ ਨੂੰ ਕੋਈ 10, 12, 15 ਦਿਨ ਹੋ ਜਾਣਗੇ, ਉਵੇਂ ਉਵੇਂ ਲੇਵਾ ਜਿਹੜਾ ਭਰੂਗੀ। ਬਾਕੀ ਚੋਣ ਕਿਸ ਤਰ੍ਹਾਂ ਦੀ ਆਈ ਹੀਰਾ ਸਿਆਂ?
ਬਹੁਤ ਜ਼ਿਆਦੀ ਇੱਕ ਨੰਬਰ ਆ।
ਚੋਣ ਬਹੁਤ ਵਧੀਆ ਆਈ ਆ, ਬਾਕੀ ਥਣ ਚੰਗਾ ਲੱਗਾ।
ਹਾਂਜੀ, ਦੁੱਧ ਆਪਣੇ ਏਰੀਏ ਨਾਲ ਜਿੰਨੀ ਮੰਨ ਲਓ ਵੀ ਨਸਲ ਕੁਆਲਿਟੀ ਦੀ ਆ, ਦੁੱਧ ਜ਼ਿਆਦਾ ਨਹੀਂ ਆ, 11-12 ਕਿਲੋ ਤੇ ਪਹਿਲੋਂ ਚੱਲੂਗੀ।
ਹਾਂਜੀ, 11 ਹੀਰਾ ਸਿਆਂ ਵੱਧ ਝੋਟੀ ਨੂੰ ਕੱਢਣਾ ਚਾਹੀਦਾ, ਕਿਉਂਕਿ ਇੱਕ ਪਿਓ ਪੱਖ ਤੋਂ ਚੰਗੀ ਆ, ਨਿੱਗਰ ਲੇਵੇ ਦੀ ਆ ਤੇ ਬੰਤਰ ਬਹੁਤ ਸੋਹਣੀ ਝੋਟੀ ਦੀ।
ਹਾਂਜੀ, ਨਿੱਗਰ ਲੇਵੇ ਵਾਲੀ ਆ।
ਆ ਦੇਖ ਲਾਲ ਹਵਾਨਾ ਜਿਹੜਾ ਹੁੰਦਾ ਹੀਰਾ ਸਿਆਂ ਦੁੱਧ ਵੱਧ ਕੱਢਦਾ ਵਾ ਤੇ ਕੱਢੂਗੀ ਵੀ, ਬਹੁਤ ਚੰਗੀ ਆ।
ਬਾਕੀ ਸੂਈ ਆ ਵੇਲੋ ਸੁਬਾਹ ਜੇ 9-10 ਵਜੇ ਲੱਪਾ ਨਹੀਂ ਲਾਇਆ, ਪੱਠਿਆਂ ਲੱਗਦੀ ਆ।
ਲੱਪਾ ਨਹੀਂ ਲਾਇਆ, ਬੱਚੇ ਦਾ ਵੀ ਬਹੁਤ ਕਰਦੀ ਆ ਤੇ ਠੰਡੀ ਸੀ। ਲੈ ਕਰੀ ਹੀਰਾ ਸਿਆਂ ਮਾੜਾ ਜਿਹਾ ਥੱਲੇ ਫੇਰ ਹੱਥ ਮਾਰ ਕੇ ਦਿਖਾ ਦੇ। ਆਹ ਦੇਖੋ ਜੀ, ਇਹ ਨਹੀਂ ਹੈਗਾ, ਆਹ ਦੇਖੋ ਪੂਛ ਚੱਕਦੀ ਆ ਜੀ, ਬਿਲਕੁਲ ਆਰਾਮ ਨਾਲ ਵੀਰ ਥੱਲੇ ਬੈਠਾ। ਤੇ ਬਾਕੀ ਬਹੁਤ ਚੰਗੀ ਆ, ਕੋਈ ਸੱਜਣ ਹੱਥ ਪਾ ਸਕਦਾ, ਆਨਲਾਈਨ ਵੀ ਸੌਦਾ ਕਰਦਾ ਤੇ ਤਸੱਲੀ ਗਰੰਟੀ ਵੀਰ ਦੀ ਹੋਊਗੀ। ਬਾਕੀ ਹੀਰਾ ਸਾਹਿਬ ਮੁੱਲ ਜ਼ਰੂਰ ਦੱਸੀਏ ਆਪਾਂ ਇਹਦਾ
ਮੁੱਲ ਤੁਹਾਨੂੰ ਪਤਾ ਆਪਣੇ ਜਾਇਜ਼ ਹੀ ਹੁੰਦੇ ਆ, ਨਾ ਕੋਈ 1.30 ਨਾ 35 ਨਾ 25, ਹਾਂ ਨਾਲੇ ਹੁੰਦੇ ਆ ਜ਼ਿਆਦਾ, ਆਪਾਂ ਤੁਹਾਨੂੰ ਪਤਾ ਫਰਕ ਨਹੀਂ ਪਾਉਂਦੇ ਹੁੰਦੇ।
ਜੀ। ਠੀਕ ਹੈ, ਬਿਲਕੁਲ ਜੀ।
1.20 ਦੀ ਦੇ ਦਈਏ,
ਨਹੀਂ ਕਰੀਏ ਥੋੜਾ ਜਿਹਾ ਹੋਰ ਮਾਨਤਾਨ ਕਰੀਏ, 1.17 ਦੀ, ਉਹਦੇ ਵਿੱਚੋਂ ਵੀ ਛੋੜ ਛੱਪਾ ਹੋਊਗਾ।
17 ਦੀ ਦੇ ਦਈਏ। ਹਾਂਜੀ,
ਹੀਰਾ ਸਾਹਿਬ ਮੇਰੇ ਵੱਲੋਂ ਵੀ ਕੋਈ ਥੋੜਾ ਬਹੁਤਾ ਗੁੰਜਾਇਸ਼, 1.15 ਦੀ ਜਿਹੜੀ ਹੋਊਗੀ ਉਹਦੇ ਵਿੱਚੋਂ ਵੀ ਛੋੜ ਹੋ ਜੂਗੀ।
ਕੋਈ 15 ਦੀ ਦੇ ਦਾਂਗੇ। ਹਾਂ, ਇਹੋ ਜਿਹੀਆਂ ਝੋਟੀਆਂ ਜਿੱਥੋਂ ਮਰਜ਼ੀ ਕਿ ਮੇਰਾ ਵੀ ਟਰਾਈ ਮਾਰ ਲੈਣਾ।
ਰਾਜ ਮਾਰੇ ਬਹੁਤ ਚੰਗੀ ਝੋਟੀ ਹੈ, ਕੱਦ ਚੰਗਾ, ਬਾਕੀ ਸੂਹ ਸਵਾਦ ਦੇ ਵਿੱਚ ਹਜੇ ਵੀ, ਪਰ ਫਿਰ ਵੀ ਇੰਨੀ ਦਿਖਦੀ ਨਹੀਂ ਆ।
ਹਾਂਜੀ
ਤੇ 2 ਨੰਬਰ ਵਾਲੀ ਦੀ ਆਪਾਂ ਗੱਲ ਕਰੀਏ, ਕੋਈ ਸੱਜਣ ਆਨਲਾਈਨ ਵੀ ਸੌਦਾ ਕਰ ਸਕਦਾ।
ਹਾਂਜੀ, ਆਹ ਤੀਸਰਾ ਸੂਆ ਗੱਭਣ ਹੈ,
ਤੀਸਰਾ ਸੂਆ ਗੱਭਣਿਆ, ਬਾਕੀ ਕੱਦ ਕਾਠ ਹੀਰਾ ਸਿਆਂ ਬਹੁਤ ਚੰਗਾ ਮੱਝ ਦਾ ਤੇ
ਨਸਲ ਕੁਆਲਿਟੀ ਬੜੀ ਆ, ਸਿਰਫ ਇਹ ਵੀ ਕਿਸੇ ਸਾਂਭੀ ਨਹੀਂ ਪੂਰੀ।
ਸਾਂਭੀ ਨਹੀਂ ਹੈ, ਬਾਕੀ ਪੁੱਠਾ ਚੰਗਾ ਬਹੁਤ ਵਧੀਆ।
ਹਾਂਜੀ,
ਤੇ ਲੇਵੇ ਲੂਵੇ ਦੀ ਗੱਲ ਕਰੀਏ, ਵੰਡ ਸਪੇਸ ਬਹੁਤ ਸੋਹਣੀ ਆ ਤੇ ਮਗਰਾਠਾ ਚੰਗਾ ਲੱਗਾ ਮੱਝ ਨੂੰ। ਬਿਲਕੁਲ ਜਿਹੜੇ ਥਾਣ ਪੀੜੀ ਦੇ ਪਾਵੇ ਵਾਂਗੂ ਚਾਹਵੇ ਨੁੱਕਰਾਂ ਤੇ ਜਿਹੜੇ ਘੜ ਘੜ ਕੇ ਲੱਗਿਆ ਤੇ ਕਰਮਾਂ ਵਾਲੀ ਬੰਦੀ ਆਉਂਦੀ ਆ, ਬਹੁਤ ਚੰਗੀ।
ਅਜੇ ਹਫਤਾ ਲੈਂਦੀ ਆ, ਤੁਸੀਂ ਆ ਹਫਤਾ ਲੈਂਦੀ, ਹਫਤੇ ਤੱਕ ਦੇਖੋ ਵੀ ਕਿੱਥੇ ਫਿਰ।
ਹਫਤੇ ਦੇ ਵਿੱਚ ਹੀ ਰਾਸਿਆ ਪੰਡਾਂ ਦੀਆਂ ਪੰਡਾਂ ਪਾ ਜੂਗੀ।
ਬਾਕੀ ਸਰੀਰ ਦੇ ਵੇਖੋ ਵੀ ਨਾੜਾਂ।
ਦੁੱਧ ਚਲੋ ਤੁਹਾਡਾ ਆਪਦਾ ਅੰਦਾਜ਼ਾ ਵਾ, ਮੇਰੇ ਅੰਦਾਜ਼ੇ ਨਾਲ 13-14 ਤੋਂ ਨਹੀਂ ਇਹ ਥੱਲੇ ਆਉਂਦੀ।
ਹਾਂਜੀ,
ਆ ਵੇਖੋ ਜੀ ਪੁੱਠਾ ਜਿਹੜਾ ਹੱਡ ਤੋਂ ਹੱਡ ਤੁਸੀਂ ਦੇਖੋ 2-2.5 ਫੁੱਟ ਤੋਂ ਵੱਧ ਜਿਹੜਾ ਇਹ ਉੱਭਰ ਕੇ ਬਾਹਰ ਜਦੋਂ ਬਿਲਕੁਲ ਜੀ ਸ਼ਾਹ ਕਾਲੀ ਆ, ਬਹੁਤ ਚੰਗੀ ਆ।
ਫਿਰ ਜਾਮਣ ਵਰਗੀ ਕਾਲੀ ਆ। ਹਾਂਜੀ, ਸਮਾਨ ਸਪੇਸ ਬਣੂਗੀ ਬਹੁਤ ਜ਼ਿਆਦਾ,
ਬਾਕੀ ਸਿੰਘ ਦਾ ਖੋਬ ਜ਼ਰੂਰ ਲੱਥਾ ਵਾ, ਕਿਉਂਕਿ ਇਹਦਾ ਭਾਅ ਪੜਤਾ ਬਿਲਕੁਲ ਜਾਇਜ਼ ਹੋਊਗਾ ਡੇਅਰੀ ਦੇ ਪਰਪਸ ਨੂੰ, ਬਹੁਤ ਚੰਗੀ ਰਹੂਗੀ ਘਰ ਵਾਲਿਆਂ ਵਾਸਤੇ ਵੀ।
ਘਰ ਵਾਲੇ ਨੂੰ ਵੇਖਣ ਬਹੁਤ ਆ।
ਜਿਹੜੇ ਸੱਜਣਾ ਨੇ ਦੁੱਧ ਦੇ ਘਰੇ ਮੱਝ ਪਾਉਣੀ ਆ ਤੇ ਰੇਟ ਇਹਦਾ ਬਿਲਕੁਲ ਲੈ ਦੇ ਮੁੱਲ ਰਹਿਣਗੇ ਇਹਦੇ। ਬਹੁਤ ਚੰਗੀ ਆ, ਵੰਡ ਸਪੇਸ ਬਹੁਤ ਸੋਹਣੀ ਆ ਥਣਾਂ ਦੀ, ਭਰੂਗੀ ਚੰਗਾ ਮੱਝ।
ਬਣੀ ਬਣੀ ਤਾਂ ਹੋਣੀ ਬਹੁਤ ਜ਼ਿਆਦਾ, ਹਫਤਾ ਲੈਂਦੀ ਆ।
ਬਣੀ ਤਾਂ ਹਜੇ ਵੀ ਬਹੁਤ ਹਫਤਾ ਲੈਂਦੀ ਆ।
ਹਾਂਜੀ,
ਕੋਈ ਵੀ ਸੱਜਣ ਖਾਸ ਕਰਕੇ ਡੇਅਰੀ ਦੇ ਵਿੱਚ ਜਿਹਨੂੰ ਕੋਈ ਸਿੰਗ ਨਾਲ ਮਤਲਬ ਨਹੀਂ ਹੁੰਦਾ, ਘਰਾਂ ਵਾਲੇ ਵੀਰ ਵੀ ਜਿਹੜੇ ਦੁੱਧ ਨੂੰ ਆ ਘੱਟ ਪੈਸੇ ਲਾਉਣਾ ਚਾਹੁੰਦੇ ਆ ਤੇ ਜ਼ਰੂਰ ਜਿਹੜਾ ਇਹਨੂੰ ਹੱਥ ਪਾ ਸਕਦੇ ਆ। ਟਿੱਪਣ ਤੁੱਪਣ ਬਹੁਤ ਵਧੀਆ ਆ, ਦੇਖੋ ਜੀ ਬਹੁਤ ਚੰਗੀ ਆ,
ਫਿਰ ਵਿਰਲ ਵੁਰਲ ਬਹੁਤ ਜ਼ਿਆਦਾ।
ਵੇਲ ਵੂਲ ਵੀ ਚੰਗੀ ਆ।
ਹਾਂਜੀ,
ਬਾਕੀ ਇਹਦੀ ਆਪਾਂ ਗੱਲ ਕਰੀਏ ਸਕਿਨ ਦੀ, ਬਿਲਕੁਲ ਚਮੜੀ ਜਿਹੜੀ ਪਤਲੀ ਆ, ਬਿਲਕੁਲ ਨਾੜਾਂ ਜਿਹੜੀਆਂ ਉੱਭਰ ਕੇ ਬਾਹਰ ਆਉਂਦੀਆਂ ਤੇ ਚਾਰੂ ਚੂਰੂ ਕਰਮ ਵਾਲੀ ਚੰਗੀ ਆ।
ਰੇਟ ਹੀਰਾ ਸਿਆਂ ਕੀ ਕਰਨਾ ਇਹਦਾ?
ਰੇਟ ਤੋਕੜਾਂ ਵਾਲਾ ਹੀ ਆ।
ਤੋਕੜਾਂ ਵਾਲਾ।
ਹਾਂਜੀ।
ਦੱਸੋ।
ਦੇ ਦੀ 80 ਦੀ ਦੇ ਦਈਏ।
ਨਹੀਂ, ਘੱਟ ਕਰੀਏ।
ਤੁਸੀਂ ਦੱਸ ਦਿਓ।
ਹੀਰਾ ਸਿਆਂ ਜਾਣ ਦੇ 75 ਦੀ, ਕਿ ਹੋਰ ਕਰਨਾ ਥੋੜਾ ਬਹੁਤਾ?
75.5 ਦੀ। ਚਲੋ ਤੁਸੀਂ ਕਹਿ 75 ਦੀ, 74 ਦੀ ਦੇ ਦਾਂਗੇ, ਛੱਡੋ।
ਨਹੀਂ,
ਤੁਹਾਡਾ ਮਾਨਤਾ ਨਾ ਕੋਈ ਗੱਲ।
74 ਦੀ, 74,000 ਦੀ ਮੱਝ ਹੋ ਜੂਗੀ, ਤੋਕੜਾਂ ਵਾਲੇ ਮੁੱਲ ਚ ਆ ਗਈ, ਬਹੁਤ ਚੰਗੀ ਆ।
ਹੁਣ ਹਿਸਾਬ ਲਓ ਵੀ ਤੋਕੜਾਂ ਵਾਲੇ ਮੁੱਲ ਚ ਹੈ। ਹਾਂਜੀ, ਕੋਈ ਮੰਨ ਲਓ ਬਾਈ ਨਹੀਂ, ਕੁਛ ਨਹੀਂ ਕੋਈ।
ਕੋਈ ਬਾਈ ਨਹੀਂ ਆ। ਦੇਖੋ ਲੇਵਾ ਕਰਮਾਂ ਵਾਲੀ ਬਹੁਤ ਭਰਿਆ ਆ, ਦੁੱਧ ਵਾਲੀਆਂ ਜਿਹੜੀਆਂ ਬਿੰਦੀਆਂ ਵਾ, ਬਿੰਦੀਆਂ ਵਾਲਾ ਲੇਵਾ ਉੱਭਰ ਕੇ ਬਾਹਰ ਆਊਗਾ। ਵੰਡ ਸਪੇਸ ਬਹੁਤ ਸੋਹਣੀ ਥਣਾਂ ਦੀ ਕਰਮਾਂ ਵਾਲੀ ਦੀ। ਤੇ ਗੱਲ ਕਰਦੇ ਆ ਅੱਗੇ ਆਪਾਂ, ਨੀਲੀ ਪੱਖ ਦੇ ਵਿੱਚ ਇਹ ਆ ਗਈ, ਬਹੁਤ ਚੰਗੀ ਆ। ਹਵਾਨੇ ਤੇ ਜਿਹੜੇ ਇਹਦੇ ਜਿਹੜਾ ਡੱਬ ਆ ਗਿਆ, ਪਿਛਲੇ ਪੈਰਾਂ 'ਚ ਮਾਰਕਿੰਗ ਆ ਗਈ, ਅੱਖਾਂ 'ਚ ਹਲਕਾ ਜਵਾਬ ਆ, ਤੇ ਨੀਲੀ ਵਾਲਾ ਜਿਹੜਾ ਇਹਨੂੰ ਬਾਡੀ ਸਟਰਕਚਰ ਲੱਗਾ ਵਾ ਪੂਰੇ ਦਾ ਪੂਰਾ। ਤੇ ਜਿਹੜੀ ਪੂਛ ਆ ਅੱਧ ਤੋਂ ਵੱਧ ਸਫੇਦ ਆ ਗਈ ਕਰਮਾਂ ਵਾਲੀ ਦੀ, ਬਹੁਤ ਚੰਗੀ ਆ। ਬਾਕੀ ਜਿਹੜੇ ਸੱਜਣਾ ਤੋਂ ਇਹ ਲੈ ਕੇ ਆਏ ਆ, ਚਲੋ ਆਪਾਂ ਨੂੰ ਵੀ ਪਤਾ ਵਾ, ਬਾਕੀ ਉਹ ਦੱਸਦਾ ਕਿ ਇਹਨੂੰ ਪ੍ਰੋਡਕਟ ਚੰਗੇ ਚਾਰੇ ਆ। ਤੇ ਝੋਟੀ ਹਜੇ ਸੂਣ ਦਾ ਸਮਾਂ ਜਿਹੜਾ ਕਿੰਨਾ ਚਿਰ ਲੈ ਜੂਗੀ ਹੀਰਾ ਸਿਆਂ?
ਅਜੇ ਕੋਈ ਇਹਦਾ 5-6 ਦਿਨ ਕੋਈ ਮੰਨ ਕੇ ਖੁੱਲੇ ਡੁੱਲੇ
5-6 ਦਿਨ ਖੁੱਲੇ ਡੁੱਲੇ ਮੰਨ ਕੇ ਕੋਈ ਸੱਜਣ ਲਿਜਾ ਸਕਦਾ। ਬਾਕੀ ਬਣੂਗੀ ਬੜੀ ਨਿੱਗਰ ਲੇਵੇ ਦੇ ਵਿੱਚ ਬਣੀ ਤਾਂ ਹੋਣੀ ਬੜੀ ਆ।
ਬਣੀ ਤੇ ਹੁਣ ਵੀ ਬਹੁਤ ਨਿੱਗਰ ਲੇਵੇ ਦੀ ਆ। ਹਾਂਜੀ,
ਤੇ ਦੋਵਾਂ ਪਾਸਿਆਂ ਦੇ ਜਿਹੜੇ ਆ ਚਾਰ ਚੰਦ ਲਾਉਣ ਦੇ ਇਹਦੇ ਹਵਾਨੇ ਤੇ ਜਿਹੜੇ ਡੱਬ ਆ, ਤੇ ਥੱਲੇ ਵੀ ਜਿਹੜਾ ਧੁੰਨ ਤੇ ਹਲਕਾ ਜਿਹਾ ਡੱਬ ਆ ਗਿਆ।
ਫਿਰ ਇਹ ਨਾ ਲੋਹੀ ਆ ਗਈ ਆ।
ਇਹ ਲੋਹੀ ਉਹਨੇ ਆ ਪੈਲੀ ਰੋਈ ਤੇ ਮੱਝ ਲੋਹੀ ਕਰਮਾਂ ਨਾਲ ਮਿਲਦੀ ਆ, ਤੇ ਬਹੁਤ ਚੰਗੀ ਆ ਝੋਟੀ।
ਹਾਂਜੀ, ਮੂੰਹ ਤੇ ਲੱਤਾਂ ਤੇ ਲੋਹੀਆਂ ਤੁਹਾਨੂੰ ਪਤਾ ਵੈਸੇ ਵੀ ਦੁੱਧ ਬਹੁਤ ਦੇ ਜਾਂਦੀਆਂ।
ਲੋਹੀਆਂ ਵੈਸੇ ਮੱਝਾਂ ਚੰਗੀਆਂ ਹੁੰਦੀਆਂ। ਆ ਦੇਖੋ ਜੀ,
ਦੁੱਧ ਝੋਟੀ ਜ਼ਿਆਦਾ ਨਹੀਂ ਆ, ਅਗਲੀ ਸੇਵਾ ਸੰਭਾਲਦੇ ਆ। ਨਵੀਂ ਨਰੋਈ ਸੂਵੇ, ਪਰ ਦੁੱਧ ਜ਼ਿਆਦਾ ਨਹੀਂ ਆ, 12 ਕਿਲੋ ਨਹੀਂ ਡਿੱਗਦੀ।
ਹਾਂ 12 ਕਿਲੋ ਤੋਂ ਨਹੀਂ ਡਿੱਗਦੀ ਆ। ਵੇਖੋ ਬਰਾਊਨ ਸ਼ੇਡ ਦੇ ਵਿੱਚ ਆਉਂਦੀ ਆ, ਬਾਕੀ ਬਹੁਤ ਚੰਗੀ ਆ।
ਬਾਕੀ ਆਪਣੀ ਇਹ ਗਰੰਟੀ ਹੁੰਦੀ ਆ ਵੀ ਭਾਰ ਪਿੱਛੇ ਦੀ 2-4 ਦਿਨ ਦੀ।
ਭਾਰ ਪਿੱਛੇ ਦੀ ਬਿਲਕੁਲ 2-4 ਦਿਨ ਦੀ।
ਹਾਂਜੀ, ਕਿਉਂਕਿ ਅਗਲਾ ਕੋਈ ਗਰਮ ਚੀਜ਼ ਤੇ ਗਰਮੀ ਆ ਤੇ ਦੁੱਧ ਅਗਲੇ ਦੀ ਸੇਵਾ ਸੰਭਾਲਦੇ ਆ।
ਸੇਵਾ ਸੰਭਾਲ ਤੇ ਆ।
ਹਾਂਜੀ, ਕਿਉਂਕਿ ਅਗਲਾ ਪੱਠੇ ਨਾ ਪਾਵੇ, ਅਗਲਾ ਲਈ ਆਵੇ ਬਾਈ ਇਹ 12 ਕਿਲੋ ਨਹੀਂ ਦਿੱਤਾ ਇਹਨੇ।
12 ਕਿਲੋ ਨੇ ਦਿੱਤਾ।
ਹਾਂਜੀ
ਵੇਖੋ ਹੀਰਾ ਸਿਆਂ, ਜਿੰਨੇ ਦਾ ਸੇਵਾ ਕਰਨੀ ਆ ਉਹ ਤਾਂ ਸੱਜਣ ਪੱਕਾ ਹੱਥ ਪਾਉਣਗੇ।
ਹਾਂਜੀ, ਜਿਹੜੀ ਸੂਈ ਆ ਮਤਲਬ ਆਪਾਂ 2-4 ਹਜ਼ਾਰ ਨਫਾ ਲੈਣਾ ਹੁੰਦਾ, ਆਪਦੀ ਜਾਣ ਕੇ ਤਸੱਲੀ ਕਰੇ, ਤਿੰਨ ਡੰਗ ਚੋਲੇ ਆਣ ਕੇ ਚਾਰ।
ਹਾਂਜੀ, ਤਿੰਨ ਡੰਗ ਚੋਵੇ ਚਾਰ ਹੋਵੇ। ਹੀਰਾ ਸਿਆਂ ਮੱਝਾਂ ਦੇ ਵਿੱਚ ਤਾਂ ਤਿੱਪਣ ਆਪਾਂ ਵਪਾਰੀ ਕੀ ਕਰਦੇ ਆ, ਇੱਕ ਤਿੱਪ ਕੇ ਲੈ ਆਉਣੀ ਹੁੰਦੀ ਆ ਤੇ ਤੰਦਰੁਸਤੀ ਵੇਖ ਕੇ ਲੈ ਆਉਣੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਤੇ ਇਹਦਾ ਵੀ ਜਿਹੜੀ ਗੱਭਣ ਹੁੰਦੀ ਆ, ਆਪਦੀ ਕਿ ਤਿੱਪ ਕੇ ਤਸੱਲੀ ਕਰ ਲੇ।
ਤੋਰੀਏ ਮਾੜਾ ਨਾਲ ਦੀ ਨਾਲ ਤੇ ਤਿੱਪ ਕੇ ਤਸੱਲੀ ਕਰੇ, ਭਾਰ ਪਿੱਛੇ ਦੀ ਸੱਜਣ ਗਰੰਟੀ ਦੇਣਗੇ, ਤੇ ਉਹ ਵੀ 2-4 ਦਿਨ ਹੁੰਦਾ।
ਹਾਂਜੀ,
ਬਾਕੀ ਮਹਾਰਾਜ ਦੀ ਕਿਰਪਾ, ਆਪ ਵੀ ਪੈਸੇ ਲਾ ਕੇ ਲਿਆਂਦੀਆਂ ਹੁੰਦੀਆਂ, ਤੇ ਇਹ ਨਹੀਂ ਕਿ ਮਾੜੇ ਪਸ਼ੂ ਤੇ ਆਪਾਂ ਪੈਸੇ ਲਾ ਕੇ ਲਿਆਂਦੇ ਹੁੰਦੇ ਆ। ਤੇ ਚੰਗੀ ਆ, ਬਾਕੀ ਕੋਈ ਵੀ ਵਪਾਰੀ ਨਹੀਂ ਚਾਹੁੰਦਾ ਕਿ ਮੈਂ ਮਾੜਾ ਪਸ਼ੂ ਖਰੀਦਾਂ। ਬਾਕੀ ਮੱਝ ਬਣੂਗੀ ਬੜੀ, ਲੇਵਾ ਚੰਗਾ ਭਰਨ ਦੀ ਕਰਮਾਂ ਵਾਲੀ।
ਬਾਕੀ ਕੋਈ ਵੀ ਕਿਸੇ ਨੂੰ ਕੋਈ ਚੱਕਰ ਹੁੰਦਾ ਤੇ ਕੈਮਰੇ ਲੱਗੇ ਆ।
ਕੈਮਰੇ ਲੱਗੇ ਆ
ਹਾਂਜੀ, ਕੈਮਰੇ ਸਭ ਤੋਂ ਵੱਡੀ ਗਰੰਟੀ ਹੁੰਦੀ ਆ।
ਬਿਲਕੁਲ ਜੀ, ਆਪਦਾ ਆ ਕੇ ਆਪਦਾ ਚੈੱਕ ਕਰ ਸਕਦੇ ਆ, ਕੈਮਰੇ ਲੱਗੇ।
ਹਾਂਜੀ,
ਕੋਈ ਭਾਰ ਪਿੱਛੇ ਦੀ ਕਿਸੇ ਪਸ਼ੂ ਨੂੰ ਸ਼ਿਕਾਇਤ ਹੋਵੇ ਤਾਂ ਉਹ ਚੀਜ਼ਾਂ ਬਿਲਕੁਲ ਰਿਕਾਰਡ ਹੁੰਦੀਆਂ ਵਿੱਚ। ਤੇ ਰੇਟ ਹੀਰਾ ਸਿਆਂ ਦੱਸੀਏ ਆਪਾਂ
ਰੇਟ ਇਹੋ ਜਿਹੇ ਤੁਹਾਨੂੰ ਪਤਾ ਲੋਕੀ ਇੱਕ 10-10 ਮੰਗੀ ਜਾਂਦੇ ਆ, ਪਰ ਆਪਾਂ ਨੂੰ ਭਾਅ ਨਾ ਹੁੰਦੀਆਂ, ਆਪਾਂ ਭਾਅ ਨਾ ਦੇਣੀਆਂ ਹੁੰਦੀਆਂ।
ਜੀ, ਦੱਸੋ।
ਦੇ ਦਈਏ 95 ਦੀ,
ਨਹੀਂ ਹੀਰਾ ਸਿਆਂ ਕਰੀਏ ਘੱਟ ਕਰੀਏ, ਜੇ ਜਾਇਜ਼ ਮਿਲੀ ਆ ਤਾਂ ਜਾਇਜ਼ ਹੀ ਦਈਏ।
ਤੁਸੀਂ ਦੱਸ ਦਿਓ।
ਵੱਢ ਦੇ ਦੋ ਚਾਰ ਕੋਈ।
ਦੇ ਦਈਏ 90 ਦੀ, ਹੋਰ ਹਜ਼ਾਰ ਛੱਡ ਦਾਂਗੇ 90 ਚ।
ਹੋਰ ਘੱਟ 88,000 ਦੀ ਮੱਝ ਦੀ ਹਾਂ ਨਾ ਹੋ ਜਾਊਗੀ ਜੀ।
88,000 ਦੀ ਦੇ ਦਾਂ। ਹਾਂਜੀ।
ਠੀਕ ਆ, ਉਹਦੇ ਚੋਂ ਵੀ ਛੋੜ ਛੱਪਾ ਕਰਾਂਗੇ। ਤੇ ਬਹੁਤ ਚੰਗੀ ਆ ਕਰਮਾਂ ਵਾਲੀ, ਬਾਕੀ ਵਨ ਸਪੇਸ ਚੰਗੀ ਆ। ਤੇ ਫੋਨ ਨੰਬਰ ਜਿਹੜਾ ਜਰੂਰ ਸਕਰੀਨ ਤੇ ਚੱਲਦਾ ਕਰ ਦਈਏ ਆਪਾਂ।
ਨੰਬਰ ਹੈਗਾ ਜੀ 99063 82025।
99063 82025।
ਹਾਂਜੀ।
ਆ ਫੋਨ ਨੰਬਰ ਜਿਹੜਾ ਜਰੂਰ ਦੱਸਦਾ, WhatsApp ਵੀ ਇਸੇ ਤੇ ਚੱਲਦਾ।
ਇਹ ਤੇ WhatsApp ਚੱਲਦਾ ਹੈ ਇੱਥੇ।
ਬਾਕੀ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।